ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਇੱਥੇ ਆਪਣੇ ਦੋਨੋਂ ਬੱਚੀਆਂ ਜਿਹੜੀਆਂ ਇੱਥੇ ਬੈਠੀਆਂ ਨੇ, ਮਿਸ ਆਲੀਆ ਐਂਡ ਮਿਸ ਜਿਮੀ, ਦੋਨੋਂ ਆਰਾਮ ਦੇ ਨਾਲ। ਇਹਨਾਂ ਦੀ ਕਦੇ ਨੀਂਦ ਨਾ ਪੂਰੀ ਹੋਈ। ਇਹ ਵੀ ਮੇਰੇ ਵਰਗੀਆਂ ਨੇ, ਜਿਵੇਂ ਮੇਰੀ ਨਹੀਂ ਕਦੇ ਪੂਰੀ ਹੁੰਦੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਆ, ਮੈਨੂੰ ਲੱਗਦਾ ਵੱਜ ਗਏ ਆ 9 ਵੱਜਣ ਵਾਲੇ ਹੈਗੇ ਤੇ ਮੈਂ ਫ੍ਰੀ ਵੀ ਹੋ ਗਈ। ਝਾੜੂ ਪੋਚਾ ਕਲੀਨਿੰਗ ਸਾਰੀ ਚੱਕ ਧਰ ਟੋਟਲੀ ਆਪਾਂ ਕਰਤੀ ਹੈਗੀ। ਬਸ ਰੋਟੀ ਵਗੈਰਾ ਬਣਾਉਣੀ ਹੈਗੀ ਹੁਣ, ਆਟਾ ਵਗੈਰਾ ਗੁੰਨ੍ਹਣਾ ਹੈਗੀ, ਮੇਰੇ ਬਸ ਇੱਕ ਦੋ ਕੰਮ ਨੇਗੇ। ਤੇ ਸਪੈਸ਼ਲੀ ਖੁਦ ਨੂੰ ਵੀ ਗਰਮੀ ਬਹੁਤ ਆ ਹੈ ਨਾ, ਜਿੰਨਾ ਮਰਜ਼ੀ ਉਹ ਕਰ ਲਓ ਤੇ ਬੰਦਾ ਉਹ ਜਿਹਾ ਦਾ ਉਹ ਜਿਹਾ ਹੋ ਜਾਂਦਾ ਫੇਰ ਵੀ ਹੈ ਨਾ। ਬਹੁਤ ਜ਼ਿਆਦਾ ਗਰਮੀ ਆ ਸੀਰੀਅਸਲੀ, ਪਰ ਕੰਮ ਵੀ ਕਰਨਾ, ਕੰਮ ਵੀ ਜ਼ਰੂਰੀ ਆ, ਕੰਮ ਬਿਨਾਂ ਵੀ ਨਹੀਂ ਸਰਨਾ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਨਾਲ। ਹੁਨਰ ਨੇ ਕੱਪੜੇ ਵਗੈਰਾ ਤਾਂ ਪਾ ਲਏ, ਹੁਣ ਇਹ ਪਾਊਡਰ ਦਾ ਨਾ ਸੱਤਿਆਨਾਸ਼ ਕਰਨ ਲੱਗਿਆ ਹੋਇਆ ਹੈਗਾ। ਸਾਰਾ ਪਾਊਡਰ ਦੇਖੋ ਕਿਵੇਂ ਲੱਤਾਂ ਤੇ ਲਾ ਰੱਖਿਆ। ਬਸ ਐਵੇਂ ਅਸੀਂ ਚੀਜ਼ਾਂ ਵੇਸਟ ਕਰਦੇ ਆਂਗੇ, ਹਨਾ ਹੁਨਰ? ਐਵੇਂ ਚੀਜ਼ਾਂ ਵੇਸਟ ਕਰ ਦਿੰਦੇ ਆ ਪੁੱਤ, ਨੋ। ਹੁਣ ਆਪਾਂ ਕਰਾਂਗੇ, ਰੋਟੀ ਖਾਵਾਂਗੇ, ਫਿਰ ਆਪਾਂ ਕਰਾਂਗੇ ਹੁਨਰ ਦੇ ਸੋਹਣੀ ਜਿਹੀ ਜੂੜੀ, ਹੈ ਨਾ ਪੁੱਤ? ਜੂੜੀ ਕਰੇਂਗਾ? ਹਾਂਜੀ, ਸਤਿ ਸ਼੍ਰੀ ਅਕਾਲ ਜੀ। ਰੋਟੀ ਪਾਣੀ ਖਾ ਕੇ ਮੈਂ ਹੋ ਗਈ ਸੀ ਹੁਣ ਫ੍ਰੀ ਤੇ ਆਪਣਾ ਮੈਂ ਮੂੰਹ ਸਿਰ ਵੀ ਥੋੜ੍ਹਾ ਜਿਹਾ ਕਰ ਲਿਆ। ਇਹ ਵੀ ਜ਼ਰੂਰੀ ਆ, ਹੈ ਨਾ, ਆਪਦੇ ਆਪ ਨੂੰ ਵੀ ਟਾਈਮ ਆਪਾਂ ਨੂੰ ਦੇਣਾ ਚਾਹੀਦਾ। ਇੱਕ ਹਾਊਸ ਵਾਈਫ ਨੂੰ ਮਤਲਬ ਬਹੁਤ ਘੱਟ ਟਾਈਮ ਮਿਲਦਾ ਆਪਣੇ ਆਪ ਲਈ, ਪਰ ਜਿੰਨਾ ਹੁੰਦਾ ਯਾਰ ਦਿਆ ਕਰੋ, ਠੀਕ ਹੈ? ਰੁਲ ਨਾ ਜਾਇਆ ਕਰੋ ਘਰ ਦੇ ਕੰਮਾਂ ਦੇ ਵਿੱਚ ਵੀ ਆਪਦੇ ਆਪ ਨੂੰ ਹੀ ਬੰਦਾ ਭੁੱਲ ਗਿਆ। ਆਪਦੀ ਚਲੋ ਫੈਮਿਲੀ ਵੀ ਜ਼ਰੂਰੀ ਆ, ਬੱਚੇ ਵੀ, ਸਭ ਕੁਝ ਬਹੁਤ ਜ਼ਰੂਰੀ ਆ, ਪਰ ਆਪਾਂ ਖੁਦ ਵੀ ਬਹੁਤ ਜ਼ਰੂਰੀ ਆ, ਹੈ ਨਾ? ਜੇ ਆਪਾਂ ਖੁਦ ਸਹੀ ਰਹਾਂਗੇ, ਤੰਦਰੁਸਤ ਰਵਾਂਗੇ, ਹੈਪੀ ਰਹਾਂਗੇ, ਖੁਸ਼ ਰਹਾਂਗੇ, ਤਾਂ ਹੀ ਕਹਿੰਦੇ ਹੁੰਦੇ ਆ ਵੀ ਆਪਾਂ ਦੂਜਿਆਂ ਦਾ ਧਿਆਨ ਰੱਖ ਸਕਾਂਗੇ, ਆਪਣੀ ਫੈਮਿਲੀ ਦਾ ਆਪਾਂ ਤਾਂ ਹੀ ਧਿਆਨ ਰੱਖ ਸਕਾਂਗੇ ਜੇ ਆਪਾਂ ਖੁਦ ਠੀਕ ਹੋਵਾਂਗੇ। ਤਾਂ ਬਸ ਆਪਾਂ ਆਪਦੇ ਆਪ ਨੂੰ ਟਾਈਮ ਦਿੱਤਾ ਤੇ ਦਿਆ ਕਰੋ ਤੇ ਮੈਂ ਵੀ ਦਿਆ ਕਰੂੰਗੀ। ਤੇ ਬਸ ਹੁਣ ਦੇਖਦੀ ਹਾਂ, ਅਗਰ ਹੁਨਰ ਸੌਂਗਾ ਤਾਂ ਦੇਖਦੇ ਹਾਂ, ਨਹੀਂ ਫਿਰ ਉਹਦੀ ਮੈਂ ਜੂੜੀ ਜਾੜੀ ਕਰੂੰਗੀ। ਉਹਨੂੰ ਵੀ ਆਪਾਂ, ਉਹਦੀ ਜੂੜੀ ਕਰਨੀ ਬਹੁਤ ਔਖੀ ਆ ਸੱਚੀ ਬਹੁਤ। ਉਹਨੂੰ ਮਤਲਬ ਕਿ ਕੁਛ ਨਾ ਕੁਛ ਦੇਣਾ ਪੈਂਦਾ, ਫੋਨ, ਟੀਵੀ, ਖਿਡੌਣੇ, ਤੇ ਭੱਜ ਜਾਂਦਾ, ਰੋਣ ਲੱਗ ਜਾਂਦਾ, ਪਰ ਬਹੁਤ ਔਖੀ ਜੂੜਾ ਜਿਹੜਾ, ਬਹੁਤ ਔਖੀ ਜੂੜੀ ਕਰਾਉਂਦਾ ਗਾ। ਚਲੋ ਉਹ ਵੀ ਕਰਨਾ ਹੈ ਨਾ। ਤੇ ਚਲੋ ਜੀ, ਬਣੇ ਰਹੋ ਆਪਣੇ ਬਲੌਗ ਦੇ ਨਾਲ।
ਇੱਥੇ ਹੋ ਗਿਆ ਜੀ ਦੁਪਹਿਰ ਦਾ ਟਾਈਮ, 3-4 ਵਜੇ ਦਾ ਟਾਈਮ ਆ ਤੇ ਦੇਖੋ ਇਹਦੇ ਖੜਨ ਦਾ ਸਟਾਈਲ। ਇਹਨੇ ਕੁਛ ਨਾ ਕੁਛ ਪੰਗੇ ਲਈ ਜਾਣੇ ਆ, ਮਤਲਬ ਇਹ ਤੋਂ ਟਿਕ ਕੇ ਤਾਂ ਰਿਹਾ ਨਹੀਂ ਜਾਂਦਾ ਹੈਗਾ। ਤੇ ਬਸ ਉਸ ਤੋਂ ਬਾਅਦ ਹੋ ਗਈ ਸੀਗੀ ਸ਼ਾਮ ਤੇ ਹੋ ਦੇਖੋ ਚੰਦਾ ਮਾਮਾ ਜੀ ਵੀ ਆ ਗਏ, ਚੰਦ ਵੀ ਆ ਗਿਆ। ਤੇ ਇੱਧਰ ਸਾਡੇ ਦੋ ਗੁਰੂ ਘਰ ਲੱਗਦੇ ਆ ਜਿਹੜੇ, ਤੋਂ ਮਤਲਬ ਨਾਲ ਹੀ ਨੇਗੇ ਸਾਡੇ ਘਰ ਤੋਂ, ਦੋ ਗੁਰੂ ਘਰ ਨੇਗੇ। ਤੇ ਬਸ ਆਥਣ ਦਾ ਟਾਈਮ ਆ, ਕੰਮ ਕਾਰ ਨਿਬੇੜਾਂਗੇ। ਤੇ ਇੱਥੇ ਹੋ ਗਈ ਜੀ ਦੂਜਾ ਦਿਨ, ਮਾਰਨਿੰਗ ਦਾ ਟਾਈਮ ਸੀਗਾ। ਹੁਨਰ ਆਪਦੇ ਪਾਪਾ ਦੇ ਬੂਟ ਪਾਈ ਫਿਰਦਾ ਸੀਗਾ।
ਜਿੰਨਾ ਵੀ ਹੁੰਦਾ ਸ਼ੂਟ ਕਰ ਲੈਂਦੀ ਹੁੰਦੀ ਹੈਗੀ। ਬਾਕੀ ਬੱਚੇ ਕਰਕੇ ਤੇ ਇੱਕ ਗਰਮੀ ਕਰਕੇ ਬਹੁਤ ਔਖਾ ਨਾ ਸਭ ਕੁਛ ਮੈਨੇਜ ਕਰਨਾ, ਘਰ ਦੇ ਕੰਮ, ਗਰਮੀ, ਬੱਚਾ, ਸਭ ਬਹੁਤ ਔਖਾ ਹੋ ਜਾਂਦਾ ਗਾ। ਇਹ ਮੈਨੂੰ ਲੱਗਦਾ ਛੋਟੇ ਛੋਟੇ ਜਿਹੜੇ ਵੀ ਸ਼ਾਰਟ ਨੇਗੇ, ਇਹ 3 ਦਿਨਾਂ ਦੇ ਸ਼ਾਰਟ ਜਿਹੇ ਇਕੱਠੇ ਕਰੇ ਹੋਏ ਨੇਗੇ ਮੇਰੇ, ਮੈਂ ਤੁਹਾਨੂੰ ਉਹੀ ਮਤਲਬ ਕਿ ਦਿਖਾ ਰਹੀ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੰਮ ਕਾਰ ਆਪਾਂ ਕਰ ਲਏ ਤੇ ਸ਼ੂਟ ਤਾਂ ਨਹੀਂ ਕੀਤਾ because ਅੱਜ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈਗੀ, ਬਹੁਤ ਜ਼ਿਆਦਾ ਬੁਰਾ ਹਾਲ ਹੈਗਾ। ਤੇ ਬਸ ਐਂ ਹੋਇਆ ਵੀ ਕੰਮ ਕਰੋ ਤੇ ਨਿਬੇੜੋ, ਨਹਾ ਧੋ ਵੀ ਲਏ, ਸਾਰਾ ਕੁਝ ਹੋ ਗਿਆ, ਪਰ ਨਹਾਉਣ ਤੋਂ ਬਾਅਦ ਵੀ ਐਂ ਲੱਗਦਾ ਵੀ ਨਹਾਤੇ ਹੀ ਨਹੀਂ ਹੈਗੇ, ਕਿਉਂਕਿ ਗਰਮੀ ਇੰਨੀ ਆ ਨਾ, ਪਸੀਨੋ ਪਸੀਨੀ ਬੰਦਾ ਹੋ ਜਾਂਦਾ ਗਾ। ਦਾਲ ਬਣ ਰਹੀ ਸੀਗੀ, ਮੈਂ ਦਾਲ ਧਰੀ ਸੀਗੀ। ਹੁਣ ਮੈਂ 2-3 ਦਿਨਾਂ ਦੀ ਨਾ ਸੁਬਾਹ ਹੀ ਦਾਲ ਧਰਦੀ ਹੈਗੀ ਤੇ ਦਾਲ ਬਣ ਰਹੀ ਸੀ। ਬਸ ਹੁਣ ਜਦੋਂ ਸਾਰੇ ਰੋਟੀ ਖਾਣਗੇ ਉਦੋਂ ਆਪਾਂ ਰੋਟੀ ਬਣਾ ਦਾਂਗੇ। ਤੇ ਮੰਮੀ ਡੈਡੀ ਤੇ ਹੁਨਰ ਗਏ ਨੇਗੇ ਅੱਜ ਗੁਰਦੁਆਰਾ ਅੜੀਸਰ ਸਾਹਿਬ ਮੱਥਾ ਟੇਕਣ ਗਏ ਨੇਗੇ ਤੇ ਆਪਾਂ ਅੱਜ ਘਰੇ ਹੀ ਸੀਗੇ। ਤੇ ਚਲੋ ਜੀ, ਬਣੇ ਰਹੋ ਆਪਣੇ ਵਲੌਗ ਦੇ ਨਾਲ।
ਐਂਡ ਇੱਥੇ ਹੁਨਰ ਗਿਆ ਸੀਗਾ ਆਪਣੇ ਦਾਦਾ ਦਾਦੀ ਨਾਲ, ਮਤਲਬ ਕਿ ਮੱਥਾ ਟੇਕਣ ਗਿਆ ਸੀ ਅੜੀਸਰ ਸਾਹਿਬ, ਤੇ ਉੱਥੋਂ ਨਾ ਬੋਲਾਂ ਲੈ ਕੇ ਆਇਆ ਸੀਗਾ ਤੇ ਹੁਣ ਇੱਧਰ ਬੋਲਾਂ ਨਾਲ ਖੇਡਣ ਲੱਗਿਆ ਹੋਇਆ, ਪੂਰੀ ਆਪਦੀ ਮੌਜ ਮਸਤੀ ਕਰਨ ਲੱਗਿਆ ਹੋਇਆ। ਤੇ ਨਾਲ ਜਿਹੜੀ ਆਪਣੀ ਜਿੰਮੀ ਆ, ਉਹ ਵੀ ਬਹੁਤ ਖੇਡਦੀ ਆ ਬੋਲਸ ਦੇ ਨਾਲ, ਤਾਂ ਜਿੰਮੀ ਵੀ ਬਹੁਤ ਖੇਡਦੀ ਹੈਗੀ। ਹੁਨਰ ਤੇ ਜਿੰਮੀ ਦੋਨੋਂ ਲੱਗ ਜਾਂਦੇ ਨੇ ਖੇਡਣ। ਆ ਇੱਥੇ ਹੁਨਰ ਨਾ ਗਿਰ ਵੀ ਗਿਆ ਸੀਗਾ ਬੋਲ ਨਾਲ ਖੇਡਦਾ ਖੇਡਦਾ, ਹਲਕੀ ਜਿਹੀ ਚੋਟ ਆ ਗਈ ਸੀ। ਪਰ ਤੁਹਾਨੂੰ ਪਤਾ ਬੱਚਿਆਂ ਨੂੰ ਜ਼ਿਆਦਾ ਮਤਲਬ ਐਂ ਡਰਾਉਣਾ ਜਿਹਾ ਨਹੀਂ ਚਾਹੀਦਾ ਵੀ ਹਾਏ ਸੱਟ ਲੱਗ ਗਈ, ਸੱਟ ਲੱਗ ਗਈ, ਤਾਂ ਬੱਚੇ ਜ਼ਿਆਦਾ ਘਬਰਾ ਜਾਂਦੇ ਨੇਗੇ। ਤੇ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਇਹਨੂੰ ਇੰਨਾ ਨਾ ਘਬਰਾਉਣ ਦੇਈਏ ਜਾਂ ਡਰਨ ਦੇਈਏ, ਵੀ ਬਰੇਵ ਹੀ ਮਤਲਬ ਬਣਿਆ ਰਹੇ। ਤੇ ਥੋੜ੍ਹਾ ਹੀ ਰੋਂਦਾ ਇਹ, ਬਾਹਲਾ ਤਾਂ ਰੋਂਦਾ ਨਹੀਂ, ਜਿਵੇਂ ਗਿਰ ਗੁਰ ਜਾਂਦਾ ਜਾਂ ਕੁਛ ਵੀ ਆ, ਮਾੜਾ ਜਿਹਾ ਹੀ ਰੋਊਗਾ ਤੇ ਬਸ ਫਿਰ ਲੋਟ ਹੋ ਜਾਂਦਾ। ਜਿਵੇਂ ਆਪਾਂ ਬੱਚੇ ਨੂੰ ਬਣਾ ਦਾਂਗੇ, ਉਵੇਂ ਦਾ ਬੱਚਾ ਬਣ ਜੂਗਾ, ਹੈ ਨਾ। ਉਹੀ ਕਹਿੰਦੇ ਹੁੰਦੇ ਨੇ, ਜਿੰਨਾ ਦਾ ਜੋ ਕੁਛ ਦੇਖੂਗਾ, ਜੋ ਕੁਛ ਸੁਣੂਗਾ, ਉਹੀ ਬੱਚਿਆਂ 'ਤੇ ਅਸਰ ਹੋਊਗਾ। ਤਾਂ ਵੀ ਕੋਸ਼ਿਸ਼ ਕਰਿਆ ਕਰੋ ਵੀ ਆਪਣੇ ਬੱਚਿਆਂ ਦੇ ਮੂਹਰੇ ਚੰਗੀਆਂ ਚੰਗੀਆਂ ਚੀਜ਼ਾਂ ਹੀ ਆਪਾਂ ਦਿਖਾਈਏ, ਤਾਂ ਜੋ ਆਪਣੇ ਬੱਚੇ ਮਤਲਬ ਕਿ ਚੰਗਾ ਚੰਗਾ ਹੀ ਸਭ ਕੁਝ ਸਿੱਖਣ ਕਰਨ, ਹੈ ਨਾ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਸਾਡੀ ਗੁੱਡ ਮਾਰਨਿੰਗ ਹੋ ਗਈ, ਹੁਣ ਰੈਡੀ ਸ਼ੈਡੀ ਹੋਣ ਲੱਗਿਆ ਗਾ। ਆਪਾਂ ਇਹਦੀ ਕਰਾਂਗੇ ਹੁਣ ਸੋਹਣੀ ਜੀ ਜੂੜੀ। ਸਤਿ ਸ਼੍ਰੀ ਅਕਾਲ ਜੀ। ਬਸ ਆਪਾਂ ਖੁਦ ਵੀ ਤਿਆਰ ਸ਼ਿਆਰ ਹੋ ਗਏ ਸੀ, ਮਤਲਬ ਨਹਾ ਲਏ ਸੀ, ਘਰ ਦੇ ਕੰਮ ਵੀ ਨਿਬੜ ਗਏ ਸੀ ਤੇ ਹੁਣ ਮੈਂ ਕਰ ਰਹੀ ਸੀ ਹੁਨਰ ਨੂੰ ਤਿਆਰ। ਉਹਨੂੰ ਉਹਦੀ ਮੈਂ ਮੈਡੀਸਨ ਵਾਲੀ ਛੋਟੀ ਜਿਹੀ ਡੱਬੀ ਆ ਉਹ ਦਿੱਤੀ ਹੋਈ ਸੀ ਨਾ, ਖੇਡ ਲਾ ਕੇ ਨਾ ਜੂੜੀ ਕਰਾ ਲੈਂਦਾ, ਨਹੀਂ ਬੱਚਾ ਜੂੜੀ ਬਹੁਤ ਔਖਾ ਕਰਾਉਂਦਾ। ਜਿਹੜੀਆਂ ਵੀ ਮਾਵਾਂ ਦੇ ਬੱਚਿਆਂ ਦੇ ਮਤਲਬ ਕਿ ਜੂੜੀਆਂ ਨੇ ਨਾ, ਜੂੜੇ ਰੱਖੇ ਹੋਏ ਨੇ, ਸੱਚੀ ਉਹਨਾਂ ਨੇ ਬਹੁਤ ਸਰਵਾਈਵ ਕੀਤਾ ਹੋਣਾ ਗਾ। ਬਹੁਤ ਔਖਾ ਨਾ ਬੱਚਾ ਸੰਭਲਦਾ ਤੇ ਬਹੁਤ ਔਖਾ ਬੱਚਾ ਜਿਹੜਾ ਗਾ ਮਤਲਬ ਕਿ ਵਾਲ ਬਹਾਉਂਦਾ ਬਹੁਤ ਔਖਾ। ਤੇ ਚਲੋ ਆਪਾਂ ਵੀ ਮਤਲਬ ਕਿ ਸਰਵਾਈਵ ਕਰਦੇ ਹਾਂ, ਹੁਣ ਕਰਦੇ ਹਾਂ ਇਹਦੀ ਜੂੜੀ, ਦੇਖਦੇ ਹਾਂ ਕਿਵੇਂ ਕਰਾਉਂਦਾ।
ਹਾਂਜੀ, ਤੇ ਇੱਥੇ ਆਪਣਾ ਹੁਨਰ ਖਾ ਰਿਹਾ ਸੀਗਾ ਚੀਜੀ ਆਪਦੀ, ਬੈਠ ਗਿਆ ਸੀਗਾ ਤਿਆਰ ਸ਼ਿਆਰ ਹੋ ਕੇ। ਤੇ ਤੁਹਾਨੂੰ ਅਗਰ ਆਪਣੇ ਵਲੌਗ ਸੋਹਣੇ ਲੱਗਦੇ ਹੋਣ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਗਰ ਤੁਸੀਂ ਨਵੇਂ ਆਏ ਹੋ ਚੈਨਲ 'ਤੇ। ਤੇ ਆਪਣੇ ਚੈਨਲ ਨੂੰ, ਆਪਣੀ ਵੀਡੀਓਜ਼ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਮਤਲਬ ਅਗਰ ਰਿਸਪੌਂਸ ਅੱਛਾ ਮਿਲਦਾ ਨਾ ਜਦੋਂ ਵੀ ਆ ਨਾ, ਉਦੋਂ ਫਿਰ ਬਹੁਤ ਕੁਝ ਕਰਨ ਨੂੰ ਵੀ ਜੀਅ ਕਰਦਾ ਵੀ ਹਾਂ, ਇੱਦਾਂ ਕੁਛ ਬਣਾਈਏ ਜਾਂ ਇੱਦਾਂ ਕੁਛ ਕਰੀਏ। ਜਦੋਂ ਰਿਸਪੌਂਸ ਨਹੀਂ ਮਿਲਦਾ ਤਾਂ ਫਿਰ ਆਪਦਾ ਮਨ ਵੀ ਥੋੜ੍ਹਾ ਜਿਹਾ ਨਾ ਉਦਾਸ ਹੋ ਜਾਂਦਾ। ਸੋ ਇਸ ਲਈ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ।